Thank you. ਹੈਪੀ ਲੋੜੀ ਸਭ ਨੂੰ ਸਭ ਨੂੰ ਬਹੁਤ-ਬਹੁਤ ਵਧਾਈਆਂ ਤੇ ਮੈਨੂੰ ਬਹੁਤ ਖੁਸ਼ੀ ਹੈ ਮੈਨੂੰ ਬਹੁਤ ਗਰਵ ਹੈ ਕਿ ਮੈਂ ਕੁੜੀਆਂ ਤੇ ਮੇਰੇ ਮम्मा ਮਿਲ ਕੇ ਆਪਣੀ ਸਾਰੀ ਦੋਸਤਾਂ ਨਾਲ ਸਹੇਲੀਆਂ ਨਾਲ ਇਹ ਲੋੜੀ ਦਾ ਫੰਕਸ਼ਨ ਕਰ ਰਹੇ ਆ ਤੇ ਕੁੜੀਆਂ ਨੂੰ ਪ੍ਰੇਰਨਾ ਦੇ ਰਹੀ ਆ ਕਿ ਤੁਸੀਂ ਹੋਰ ਅੱਗੇ ਵਧੋ ਆਪਣੇ ਮੇਰੇ ਪੇਰੈਂਟਸ ਦਾ ਨਾਮ ਰੌਸ਼ਨ ਕਰੋ ਤੇ ਸਭ ਨੂੰ ਹੈਪੀ ਲੋੜੀ ਸਾਡੀ ਟੀਮ ਨੇ ਸੋਚਿਆ ਕਿ ਬੇਟਿਆਂ ਦੀ ਲੋੜੀ ਤਾਂ ਦੇਖੋ ਕਿੰਨੇ ਸਾਲਾਂ ਤੋਂ ਬ ਮਨਾਉਣ ਸਾਰੇ ਸੈਲੀਬ੍ਰੇਟ ਕਰਦੇ ਆ ਅਸੀਂ ਸੋਚਿਆ ਕਿ ਸਾਨੂੰ ਬੇਟੀਆਂ ਦੀ ਲੋੜੀ ਵੀ ਸੈਲੀਬ੍ਰੇਟ ਕਰਨੀ ਚਾਹੀਦੀ ਔਰ ਸਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਬੱਚੀਆਂ ਨੂੰ ਬੱਚੀਆਂ ਕਿਸੇ ਵੱਲੋਂ ਘੱਟ ਨਹੀਂ ਹੈਗੀਆਂ ਹਰ ਫੀਲਡ ਦੇ ਵਿੱਚ ਹਰ ਚੀਜ਼ ਦੇ ਵਿੱਚ ਬੱਚੀਆਂ ਅੱਜ ਅੱਗੇ ਨੇ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਬੇਟੀਆਂ ਦੀ ਲੋੜੀ ਵੀ ਇਦਾਂ ਹੀ ਮਨਾਉਣੀ ਚਾਹੀਦੀ ਹੈ ਜਿਦਾਂ ਅਸੀਂ ਬੇਟਿਆਂ ਦੀ ਸੈਲੀਬ੍ਰੇਟ ਕਰਦੇ ਆ ਬਹੁਤ ਅੱਛਾ ਲੱਗਦਾ ਜਦੋਂ ਇਹ ਸੋਚਦੇ ਆ ਕਿ ਧੀਆ ਵਿਚਾਰੀਆਂ ਨੂੰ ਤਾਂ ਕੋਈ ਧੀਆ ਦੀ ਤਸੀਸ ਵੀ ਨਹੀਂ ਦਿੰਦਾ ਵੀ ਤੇਰੇ ਕੁੜੀ ਹੋ ਜੇ ਹਨਾ ਸਾਰੇ ਕਹਿੰਦੇ ਕਿ ਤੇਰੇ ਬੇਟਾ ਹੋਵੇ ਹਨ ਜਦੋਂ ਕੋਈ ਅਸ਼ੀਰਵਾਦ ਵੀ ਦਿੰਦਾ ਤਾਂ ਕੋਈ ਇਦਾਂ ਦਾ ਹੀ ਦਿੰਦਾ ਕਿ ਤੇਰੇ ਪੁੱਤਰ ਹੋਵੇ ਤੇਰੇ ਪੁੱਤਰ ਜੀ ਧੀਆਂ ਤਾਂ ਵਿਚਾਰੀਆਂ ਬਿਨਾ ਅਸੀਸਾਂ ਤੋਂ ਜੰਮ ਜਾਂਦੀਆਂ ਹਨ ਤੇ ਕਿੱਥੋਂ ਤੱਕ ਪਹੁੰਚੀਆਂ ਨੇ ਮੈਨੂੰ ਲੱਗਦਾ ਕਿ ਬੇਟੀਆਂ ਦੀ ਲੋੜੀ ਜ਼ਰੂਰ ਮਨਾਉਣੀ ਚਾਹੀਦੀ ਹੈ ਕਿਉਂਕਿ ਇੱਕ ਫਾਦਰ ਜਦੋਂ ਐਕਸਪਾਇਰ ਹੁੰਦਾ ਨਾ ਬੇਟਾ ਤਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੰਭਾਲ ਲੈਂਦਾ ਪਰ ਧੀ ਨੂੰ ਜ਼ਰੂਰ ਗੱਛੀ ਪੈ ਜਾਂਦੀ ਹੈ ਵੀ ਲਾਈਕ ਧੀਆਂ ਦੀ ਲੋੜੀ ਜ਼ਰੂਰ ਮਨਾਉਣੀ ਚਾਹੀਦੀ ਹੈ ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਲੋੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਸਭ ਤੋਂ ਮੁਬਾਰਕਾਂ ਸਾਡੀ ਧੀ ਹਰਮਨ ਜਿਹਨੇ ਸਾਡੇ ਮੋਗੇ ਦਾ ਨਾਮ ਰੋਸ਼ਨ ਕੀਤਾ ਇੱਕ ਸਾਡੀ ਸਿੰਗਰ ਜਿਹੜੀ ਲੜਕੀ ਉਹਨੇ ਸਾਡਾ ਨਾਮ ਰੋਸ਼ਨ ਕੀਤਾ ਉਹਨਾਂ ਤੋਂ ਬਾਅਦ ਮੈਨੂੰ ਲੱਗਦਾ ਕਿ ਹਰੇਕ ਪਿਓ ਨੂੰ ਹਰੇਕ ਮਾਂ ਨੂੰ ਹਰੇਕ ਭਰਾ ਨੂੰ ਹਰੇਕ ਘਰ ਦੇ ਉਹਨਾਂ ਇੱਕ ਮਾਣ ਹੋ ਜਾਊਗਾ ਮੈਨੂੰ ਵੀ ਬਹੁਤ ਦੁੱਖ ਹੁੰਦਾ ਮੇਰੇ ਕੋਈ ਕੁੜੀ ਨਹੀਂ ਹੈਗੀਗੀ ਉਸ ਤੋਂ ਬਾਅਦ ਸਭ ਨੂੰ ਬਹੁਤ ਮਾਣ ਹੈ ਕਿ ਸਾਡੇ ਧੀਆ ਹਨ ਬਾਕੀ ਧੀਆ ਦੀ ਲੋੜੀ ਦੇ ਉਪਰਾਲੇ ਅਸੀਂ ਕਾਫੀ ਸਾਲਾਂ ਤੋਂ ਕਰ ਰਹੇ ਹਾਂ ਜਿਨ੍ਹਾਂ ਦੇ ਵੀ ਇਸ ਵਾਰੀ ਅਸੀਂ ਇਹ ਸੋਚਿਆ ਕਿ ਥੋੜੇ 1-2 ਦਿਨ ਪਹਿਲਾਂ ਅਸੀਂ ਇਸ ਲਈ ਮਨਾ ਰਹੇ ਆ ਤਾਂ ਕਿ ਲੋਕਾਂ ਕੋਲੇ ਉਸ ਤੋਂ ਬਾਅਦ ਬਹੁਤ ਬਿਜ਼ੀ ਹੋ ਜਾਂਦੇ ਆ ਤੇ ਸਾਡਾ ਇਹ ਸਾਰਿਆਂ ਨੂੰ ਮੈਸੇਜ ਆਵੇ ਵੈਸੇ ਤਾਂ ਮੈਨੂੰ ਲੱਗਦਾ ਸਮਾਜ ਆਪਣਾ ਬਹੁਤ ਜਾਗਰੂਕ ਹੋ ਗਿਆ ਕਿਉਂਕਿ ਪਿਛਲੇ ਦਿਨਾਂ ਤੋਂ ਕੋਈ ਵੀ ਧੀ ਨਾਲ ਕੋਈ ਵੀ ਗਲਤ ਕੰਮ ਹੁੰਦਾ ਤਾਂ ਸਾਰਾ ਸਮਾਜ ਚਾਹੇ ਉਹ ਲੜਕੀ ਆ ਚਾਹੇ ਉਹ ਲੜਕਾ ਵਾ ਚਾਹੇ ਕੋਈ ਜੈਂਟਸ ਆ ਸਾਰੇ ਇਕਜੁੱਟ ਹੋ ਕੇ ਸਾਰੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਰੇ ਇਕਜੁੱਟ ਹੋ ਕੇ ਉਹਨਾਂ ਦੇ ਖਿਲਾਫ ਸੰਘਰਸ਼ ਜ਼ਰੂਰ ਕਰਦੇ ਹਨ ਤੇ ਇਸ ਵਾਰ ਸਾਡਾ ਵੀ ਇਹੀ ਮਕਸਦ ਹੈ ਹੋ ਸਕਦਾ ਸੀ ਥੋੜਾ ਜਲਦੀ ਇਸ ਲਈ ਮਨਾ ਰਹੇ ਆ ਕਿ ਅੱਜ ਤੋਂ ਬਾਅਦ ਤੁਹਾਨੂੰ ਲਗਾਤਾਰ ਦੇਖਣੇ ਨੂੰ ਮਿਲਣਗੇ ਪ੍ਰੋਗਰਾਮ ਤੇ ਮੇਰੇ ਵੱਲੋਂ ਜਿਨ੍ਹਾਂ ਦੇ ਘਰ ਨਵੀਆਂ ਧੀਆਂ ਹੋਈਆਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਮੈਂ ਵੀ ਪਰਮਾਤਮਾ ਅੱਗੇ ਇੱਕ ਬਲੈਜ ਕੀਤਾ ਹੋਇਆ ਕਿਉਂਕਿ ਮੇਰੇ ਤਿੰਨ ਬੇਟੇ ਆ ਮੈਂ ਅਜੇ ਤੱਕ ਲੋਹੜੀ ਨਹੀਂ ਮਨਾਈ ਜਿਸ ਦਿਨ ਮੇਰੇ ਘਰ ਪੋਤੀ ਹੋਊਗੀ ਤੇ ਤੁਸੀਂ ਇਹ ਗੱਲ ਸਾਰੀ ਯਾਦ ਰੱਖਿਓ ਤੁਹਾਨੂੰ ਵੀ ਮੈਂ ਜ਼ਰੂਰ ਬੁਲਾਉਂਗੀ ਤੇ ਲੋਹੜੀ ਮਨਾਉਂਗੀ ਕਸ਼ੀ ਕਾਲ ਜੀ ਸਾਰਿਆਂ ਨੂੰ ਅਸੀਂ ਮੋਗੇ ਤੋਂ ਛੋਟਾ ਜਿਹਾ ਇੱਕ ਲੋੜੀ ਦਾ ਫੈਸਟੀਵਲ ਆਰਗੇਨਾਈਜ਼ ਕੀਤਾ ਹੋਇਆ ਕੀਤਾ ਹੋਇਆ ਲੜਕੀਆਂ ਦੇ ਵਿੱਚ ਸਾਡੇ ਮੋਗੇ ਦੇ ਵਿੱਚ ਪਰਮ ਜਿਹੜੀ ਕੁੜੀ ਹੈ ਉਹ ਐਸ ਐ ਸਿੰਗਰ ਰਿਪਰੈਜ਼ੈਂਟ ਹੋਈ ਹੈ ਆ سوشل میڈیا ਦੇ ਵਿੱਚ ਔਰ 뮤직 ਇੰਡਸਟਰੀ ਦੇ ਵਿੱਚ ਜਿਨੇ ਨਾਮ ਬਹੁਤ ਰੋਸ਼ਨ ਕੀਤਾ ਹੋਇਆ ਹੈ ਮੋਗੇ ਦਾ ਔਰ ਹਰਮਨ ਮੈਡਮ ਨੇ ਜਿਨ੍ਹਾਂ ਦੇ ਜਿਹੜੀ ਹਰਮਨ ਮੈਡਮ ਕ੍ਰਿਕਟਰ ਨੇ ਔਰ ਉਹਨਾਂ ਦਾ ਵੀ ਸੀ ਬਹੁਤ ਜਿਆਦਾ ਧੰਨਵਾਦੀ ਆ ਕਿ ਸਾਡੇ ਮੋਗਾ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ ਅਸੀਂ ਬਹੁਤ ਧੰਨਵਾਦੀ ਆ ਸਾਡਾ ਛੋਟਾ ਜਿਹਾ ਇੱਕ ਪਹਿਲੂ ਹੈ ਕਿ ਅਸੀਂ ਲੋੜੀ ਦਾ ਫੰਕਸ਼ਨ ਰਿਪਰੈਜ਼ੈਂਟ ਕਰ ਰਹੇ ਆ ਪਲੀਜ਼ ਸਪੋਟ ਇਵਰ ਮੈਮ ਜੇ ਆਪਾਂ ਦਿਖੇਦਾ ਪਹਿਲਾਂ ਅਸੀਂ ਜਿਆਦਾਤਰ ਪ੍ਰੈਫਰ ਦਿੰਦੇ ਸੀ ਵੀ ਘਰੇ ਮੁੰਡਾ ਹੋਇਆ ਤੇ ਜੀ ਜੀ ਬਿਲਕੁਲ ਬਿਲਕੁਲ ਪਰ ਕੁੜੀਆਂ ਬਾਰੇ ਇਹ ਸੋਚਿਆ ਜਾਂਦਾ ਸੀਗਾ ਕੀ 10ਵੀਂ ਕਰਾਓ 12ਵੀਂ ਕਰਾਓ ਤੇ ਮੈਂ ਚੋਕਾ ਸਮਝਾਉਂ। ਜੀ ਜੀ ਜੀ। ਦੂਜੇ ਬਾਅਦ ਵਿਆਹ ਕਰਾ। ਨਹੀਂ ਨਹੀਂ ਸਰ ਤੁਸੀਂ ਇੱਥੇ ਬਹੁਤ ਜ਼ਿਆਦਾ ਗਲਤ ਹੋ। ਬਿਕੋਜ਼ ਹੁਣ ਕੁੜੀਆਂ ਮੁੰਡਿਆਂ ਤੋਂ ਪਿੱਛੇ ਨਹੀਂ ਹੈਗੀਆਂ। ਮੇਰੀਆਂ ਖੁਦ ਦੀਆਂ ਪੰਜ ਸਿਸਟਰ ਨੇ ਅਸੀਂ ਸਾਰੀਆਂ ਸਟੱਡੀ ਨੂੰ ਲੈ ਕੇ ਔਰ ਆਪਣੇ ਬਿਜ਼ਨਸ ਨੂੰ ਲੈ ਕੇ ਸਾਰੀਆਂ ਸਭ ਤੋਂ ਅੱਗੇ ਹੈਗੀਆਂ। ਮੇਰਾ ਇੱਕ ਬ੍ਰਦਰ ਹੈ ਔਰ ਬ੍ਰਦਰ ਨੂੰ ਸਗੋਂ ਦੀ ਇੰਨਾ ਜ਼ਿਆਦਾ ਸਪੋਰਟ ਕੀਤਾ ਅਸੀਂ ਸਾਰੀਆਂ ਨੇ ਕਿ ਉਹਦਾ ਵੀ ਨਾਮ ਅੱਗੇ ਆਵੇ। ਮੋਗੇ ਦੇ ਵਿੱਚ ਬਹੁਤ ਸਾਰੀਆਂ ਲੇਡੀਜ਼ ਨੇ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਆਪਣੇ ਆਪ ਤੇ ਡਿਪੈਂਡ ਨੇ bizness women ਨੇ ਹਨਾ ਮੋਗੇ ਦਾ ਨਾਮ ਬਹੁਤ ਜ਼ਿਆਦਾ ਰੋਸ਼ਨ ਕੀਤਾ ਹੋਇਆ ਜੀ ਜੀ ਸੋ ਬਹੁਤ ਚੰਗਾ ਲੱਗ ਰਿਹਾ ਮੇਰੇ ਸ਼ਹਿਰ ਦੀਆਂ ਭੈਣਾਂ ਨੇ ਇਹ ਉਦਮ ਕੀਤਾ ਆ ਸੋ ਆਰਗੇਨਾਈਜ਼ਰਸ ਸਾਡੇ ਨਾਲ ਨੇ ਬਹੁਤ ਸੋਹਣੀ ਗੱਲ ਆ ਸੋ ਜਿੰਨੇ ਵੀ ਤਿਹਾਰ ਨੇ ਇਹਨਾਂ ਨੂੰ ਮਨਾਉਣਾ ਬਹੁਤ ਜ਼ਰੂਰੀ ਆ ਇੱਕ ਤਾਂ ਅਸੀਂ ਕਨੈਕਟਡ ਰਹਿਨੇ ਆ ਸਾਡੇ ਸੱਭਿਆਚਾਰ ਨਾਲ ਦੂਜਾ ਇਹ ਤਾਂ ਫਿਰ ਹੈ ਵੀ ਸਾਡੀਆਂ ਭੈਣਾਂ ਦੇ ਨਾਲ ਧੀਆਂ ਦੇ ਨਾਲ ਸੰਬੰਧਿਤ ਹੈ ਨਾ ਇੱਕ ਸਾਂਝ ਬਣੀ ਰਹਿੰਦੀ ਆ ਜਦੋਂ ਲੋਹੜੀ ਦਾ ਤਿਹਾਰ ਆਉਂਦਾ ਏ ਤੜੀਕ ਦੀਆਂ ਨੇ ਆਪਦੇ ਸੋਹਰੇ ਪਿੰਡ ਵਿਅੋਤਾਂ ਜਿਹੜੀਆਂ ਹੁੰਦੀਆਂ ਨੇ ਉਹ ਆਪਦੇ ਪੇਕੇਆਂ ਵੱਲ ਚਾਹਖ ਹੁੰਦੀ ਆ ਆਪਦੇ ਘਰੇ ਭਾਵੇਂ ਲੱਖ ਕੁਸ਼ ਹੈਗਾ ਐ ਪਰ ਉਹ ਜਿਹੜਾ ਮਾਣ ਹੁੰਦਾ ਨਾ ਵੀ ਮੇਰੇ ਪੇਕੇ ਆਉਣਗੇ ਇਸ ਦਿਨ ਤਿਹਾੜ ਨੂੰ ਲੈ ਕੇ ਉਹ ਇੱਕ ਸਾਂਝ ਬਣੀ ਰਹਿੰਦੀ ਆ ਪੇਕੇ ਤੇ ਸਹਰੇ ਪਿੰਡ ਦੇ ਦੇ ਨਾਲ ਉਸ ਲੜਕੀ ਦੀ ਸੋ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਤਿਹਾੜ ਨੇ ਉਹ ਮਨਾਉਂਦੇ ਰਹਿਣਾ ਚਾਹੀਦਾ ਤਾਂ ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਆ ਇਸ ਸੱਭਿਆਚਾਰ ਨਾਲ ਜੋੜੀ ਰੱਖੀਏ